ਦੋਸਤੋ, Sidhu Dairy Farm Mansa ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਟੋਟਲ ਆਰਡਰ ਹੈ ਆਪਣੇ ਕੋਲ ਦੋਸਤੋ 11। ਪਹਿਲਾ ਆਰਡਰ ਹੈ ਜੀ weight 4.5 kilo, Joginder Singh, Sonipat ਦਾ ਆਰਡਰ ਹੈ, ਹਰਿਆਣਾ ਦਾ। ਫੋਨ ਨੰਬਰ ਹੈ 99914 53075। ਇਸ ਵੀਰ ਨੇ ਪਹਿਲੀ ਵਾਰ ਮੈਡੀਸਨ ਮੰਗਵਾਈ ਹੈ ਵੀਡੀਓ ਦੇਖ ਕੇ। ਤੇ ਦੂਸਰਾ ਆਰਡਰ ਹੈ ਜੀ ਆਪਣੇ ਕੋਲੇ ਰਣਬੀਰ ਸਿੰਘ ਹੁਸ਼ਿਆਰ ਦਾ ਆਰਡਰ ਹੈ। ਫੋਨ ਨੰਬਰ ਹੈ 93533713। ਇਸ ਵੀਰ ਨੇ ਕਿਸੇ ਤੋਂ ਪੁੱਛ ਕੇ ਮੈਡੀਸਨ ਮੰਗਵਾਈ ਹੈ। ਉਹ ਵੀਰ ਨੇ ਆਪਾਂ ਤੋਂ, ਜਿਹੜੇ ਤੋਂ ਬਾਈ ਤੋਂ ਪੁੱਛੇ ਨੇ, ਉਹਨਾਂ ਨੇ ਪਿਛਲੀ ਵਾਰ ਆਪਾਂ ਤੋਂ ਚਾਰ ਪੰਜ ਵਾਰੀ ਮੈਡੀਸਨ ਮੰਗਵਾਈ ਸੀ। ਇਸ ਤੋਂ ਅਗਲਾ ਆਰਡਰ ਹੈ ਜੀ ਕੁਲਵੀਰ ਸਿੰਘ ਸਨ of Beant Singh, Patiala district the order ਹੈ। ਇਸ ਵੀਰ ਨੇ ਵੀ ਦੁਬਾਰਾ ਮੰਗਵਾਈ ਹੈਗੀ। ਫੋਨ ਨੰਬਰ ਹੈ ਬਾਈ ਦਾ 97797 48343। ਇਸ ਤੋਂ ਨੈਕਸਟ ਆਰਡਰ ਹੈ ਜੀ 6 ਕਿਲੋ ਦਾ ਸੰਜੀਵ ਕੁਮਾਰ, ਇਹ ਹਿਮਾਚਲ ਪ੍ਰਦੇਸ਼ ਦਾ ਆਰਡਰ ਹੈ ਜੀ, 88942 21700। ਤੇ ਇਸ ਤੋਂ ਅਗਲਾ ਆਰਡਰ ਹੈ ਜੀ ਰਘਵੀਰ ਸਿੰਘ, ਰਾਜਸਥਾਨ ਹਨੂਮਾਨਗੜ੍ਹ ਦਾ ਆਰਡਰ ਹੈ, 81076 46405। ਅਗਲਾ ਆਰਡਰ ਹੈ ਜੀ ਹਰਜਿੰਦਰ ਸਿੰਘ ਸਨ of Baldev Singh, ਇਹ ਜਲੰਧਰ ਦਾ ਡਿਸਟ੍ਰਿਕਟ ਦਾ ਆਰਡਰ ਹੈ ਜੀ, 8264703286 ਬਾਈ ਦਾ ਫੋਨ ਨੰਬਰ ਹੈ। ਅਗਲਾ ਆਰਡਰ ਹੈ ਜੀ weight 6 kilo, Salwinder Singh, 78898 52744 ਬਾਈ ਦਾ ਫੋਨ ਨੰਬਰ ਹੈ, ਤਰਨਤਾਰਨ ਦਾ ਇਹ ਬਾਈ ਜੀ ਦਾ ਆਰਡਰ ਹੈ। ਇਸ ਵੀਰ ਨੇ ਵੀ ਕਿਸੇ ਤੋਂ ਪੁੱਛ ਕੇ ਆਰਡਰ ਮੰਗਵਾਇਆ, ਕਿਸੇ ਤੋਂ ਨੰਬਰ ਮਿਲਿਆ ਸੀ ਵੀਰ ਨੂੰ। ਅਗਲਾ ਆਰਡਰ ਹੈ ਜੀ ਪ੍ਰਦੀਪ ਕੁਮਾਰ, ਹਰਿਆਣਾ ਦਾ ਆਰਡਰ ਹੈ ਜੀ, ਭਵਾਨੀ ਦਾ। ਫੋਨ ਨੰਬਰ ਹੈ ਜੀ 90503 77133। ਇਸ ਵੀਰ ਨੇ ਵੀਡੀਓ ਦੇਖ ਕੇ ਪਹਿਲੀ ਵਾਰ ਆਰਡਰ ਮੰਗਵਾਇਆ ਹੈ। ਅਗਲਾ ਆਰਡਰ ਹੈ ਜੀ weight 4.5 kilo, Jagsir Singh, Bathinda district ਦਾ ਆਰਡਰ ਹੈ ਜੀ, 90231 68853 ਬਾਈ ਦਾ ਨੰਬਰ ਹੈ। ਇਸ ਤੋਂ ਅਗਲਾ ਆਰਡਰ ਹੈ ਜੀ weight 6 kilo, Ashok ਤਾਂਜੇ, ਅੰਮ੍ਰਿਤਸਰ ਦਾ ਆਰਡਰ ਹੈ ਜੀ, ਮਹਿਤਾ ਚੌਂਕ, 81460 18111 ਬਾਈਆਂ ਦਾ ਫੋਨ ਨੰਬਰ ਹੈ। ਇਹਨਾਂ ਨੇ ਵੀਡੀਓ ਦੇਖ ਕੇ ਪਹਿਲੀ ਵਾਰ ਆਰਡਰ ਮੰਗਵਾਇਆ ਹੈ। ਲਾਸਟ ਆਰਡਰ ਹੈ ਜੀ ਸੇਵਕ ਸਿੰਘ ਬਚਿੱਤਰ ਸਿੰਘ, ਡਿਸਟ੍ਰਿਕਟ ਬਠਿੰਡਾ ਦਾ ਆਰਡਰ ਹੈ ਜੀ। ਫੋਨ ਨੰਬਰ ਹੈ ਜੀ 94174 56355। ਇਸ ਵੀਰ ਨੇ ਪਹਿਲੀ ਵਾਰ ਆਰਡਰ ਮੰਗਵਾਇਆ ਹੈਗਾ ਵੀਡੀਓ ਦੇਖ ਕੇ। ਇਹਨਾਂ ਸਾਰੇ ਟੋਟਲ ਆਰਡਰ ਹੈ ਜੀ 11। ਇਹਨਾਂ ਵੀਰਾਂ ਵਿੱਚੋਂ ਕੁਝ ਦੁਬਾਰਾ ਦਵਾਈ ਵੀ ਮੰਗਵਾਈ ਹੈ, ਕੁਝ ਪਹਿਲੀ ਵਾਰ ਮੰਗਵਾ ਰਿਹਾ ਹੈ। ਜਿਹੜੇ ਪਹਿਲੀ ਵਾਰ ਮੰਗਵਾ ਰਹੇ ਹੈ, ਉਹ ਰਿਜ਼ਲਟ 5-4 ਦਿਨਾਂ ਨੂੰ ਦੱਸ ਸਕਦੇ। ਜਿਨ੍ਹਾਂ ਨੇ ਦੁਬਾਰਾ ਮੰਗਵਾਈ ਹੈ, ਉਹਨਾਂ ਨੇ ਪਹਿਲਾਂ ਰਿਜ਼ਲਟ ਵਰਤਿਆ ਹੋਇਆ। ਇੱਕ ਰਾਜਸਥਾਨ ਦਾ ਆਰਡਰ ਹੈ ਜਿਨ੍ਹਾਂ 'ਚੋਂ, ਉਹ ਵੀਰ ਨੇ ਪਹਿਲਾਂ ਵੀ ਤਿੰਨ ਚਾਰ ਵਾਰ ਮੰਗਵਾਈ ਹੈਗੀ। ਤੇ ਇੱਕ ਮੈਂ ਵੀਡੀਓ 'ਚ ਕਈ ਆਖਿਆ ਵੀ ਹੈ ਕਈ ਵਾਰ, ਮੰਨ ਲਓ ਵੀ ਆਪਣੀ ਜਿਹੜੀ ਮੈਡੀਸਨ ਹੈ ਸਿਰਫ ਪੰਜਾਬ ਹੀ ਨਹੀਂ, ਹਰਿਆਣਾ, ਹਿਮਾਚਲ, ਗੁਜਰਾਤ, ਮਹਾਰਾਸ਼ਟਰ ਤੱਕ ਇਹ ਦਵਾਈ ਜਾ ਰਹੀ ਹੈ। ਅੱਜ ਹੀ ਦੇਖ ਲਓ ਜੋ ਪੰਜਾਬ ਦੇ ਆਰਡਰ ਵੀ ਹੈ, ਰਾਜਸਥਾਨ ਦਾ ਵੀ ਆਰਡਰ ਵੀ ਹੈ, ਹਰਿਆਣੇ ਦਾ ਆਰਡਰ ਵੀ ਹੈ ਅਤੇ ਹਿਮਾਚਲ ਪ੍ਰਦੇਸ਼ ਦਾ ਵੀ ਆਰਡਰ ਵੀ ਹੈ। ਕੋਰੀਅਰ ਦਾ ਖਾਸ ਪ੍ਰਬੰਧ ਹੈ ਜੀ। ਪੇਮੈਂਟ ਇਹ ਬਾਈ ਗੂਗਲ ਪੇ ਕਰ ਦਿੰਦੇ ਹੈ ਅਤੇ ਕੋਰੀਅਰ ਦਾ ਖਰਚਾ ਲੱਗਦਾ। ਮੈਡੀਸਨ ਇਹਨਾਂ ਕੋਲ ਦੂਜੇ ਜਾਂ ਤੀਜੇ ਦਿਨ ਪਹੁੰਚ ਜਾਊਗੀ। ਸਪੀਡ ਪੋਸਟ ਰਾਹੀਂ ਇਹ ਮੈਡੀਸਨ ਪਹੁੰਚਾ ਰਹੇ ਹੈਗੇ ਅਤੇ ਨੋਰਮਲ ਵੀ ਉਹਦਾ ਥੋੜ੍ਹਾ ਜਿਹਾ ਖਰਚਾ ਘੱਟ, ਉਹ ਟਾਈਮ ਜ਼ਿਆਦਾ ਲਾ ਦਿੰਦੀ ਹੈ, 10-12 ਦਿਨ ਲਾ ਦਿੰਦੀ ਹੈ। ਇਹ ਮਾੜਾ ਜਿਹਾ ਜਲਦੀ ਪਹੁੰਚ ਜੂ ਅਤੇ ਘਰ ਅਗਲੇ ਦੀ ਦਵਾਈ ਪਹੁੰਚਦੀ ਹੈ। ਦੂਸਰੀ ਗੱਲ ਕੀ ਹੈ, ਦਵਾਈ ਤਾਂ ਦੇਖੋ ਪਹੁੰਚ ਹੀ ਜਾਂਦੀ ਹੈ। ਮੇਨ ਗੱਲ ਕੀ ਹੈ, ਦਵਾਈ ਦਾ ਰਿਜ਼ਲਟ ਦੀ ਗਰੰਟੀ ਹੈ ਆਪਣੀ। ਨਾ ਇਹਨਾਂ ਨੂੰ ਰਿਜ਼ਲਟ ਮਿਲਿਆ, ਆਪਾਂ ਇਹਨਾਂ ਦੇ ਪੈਸੇ ਵਾਪਸ ਕਰ ਦਾਂਗੇ। ਇਹਨਾਂ ਨੂੰ ਇਹ ਗਰੰਟੀ ਤੇ ਵੀ ਵੀਡੀਓ ਬਣਾ ਕੇ ਦਵਾਈ ਦਿਓ। ਸਾਡੀ ਸ਼ਰਤ ਕੀ ਹੈ? ਵੀਡੀਓ ਬਣਾ ਕੇ ਦਵਾਈ ਦਿਓ। ਕਈ ਵਾਰੀ ਵੀਰ ਕੀ ਕਰਦੇ ਆ, ਮੱਝਾਂ ਖੜ੍ਹੀਆਂ ਹੁੰਦੀਆਂ ਤਿੰਨ ਚਾਰ ਮੱਝਾਂ ਨੂੰ ਉੱਥੋਂ ਦਵਾਈ ਸ਼ੁਰੂ ਕਰ ਲੈਂਦੇ ਆ, ਉਹ ਇੱਕ ਦੂਜੇ ਦੀ ਦੂਜੀ ਦਵਾਈ ਖਾ ਜਾਂਦੀ ਹੈਗੀ। ਤਾਂ ਕਰਕੇ ਉਹਨਾਂ ਨੂੰ ਮੰਨ ਲਓ ਦਿੱਕਤ ਪ੍ਰੋਬਲਮ ਆ ਸਕਦੀ ਹੈ। ਤਾਂ ਕਿਹਾ ਵੀ ਆਪਾਂ ਹਿੱਕ ਥਾਪੜ ਕੇ ਵੀ ਵੀਡੀਓ ਬਣਾ ਕੇ ਦਵਾਈ ਦਿਓ, ਜੇ ਨਹੀਂ ਰਿਜ਼ਲਟ ਮਿਲਦਾ ਤਾਂ ਅਸੀਂ ਪੈਸੇ ਵਾਪਸ ਕਰ ਦਾਂਗੇ। ਸਾਰਿਆਂ ਦਾ ਧੰਨਵਾਦ ਜੀ।